ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਤ ਸੰਗਤ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ਾਂ ਕੀਤੀਆਂ ਹਨ। ਕੈਨੇਡਾ ਦੀ ਧਰਤੀ ਵੈਨਕੂਵਰ ਸਮੁੰਦਰ ਦੇ ਕੰਢੇ ਦੇ ਉੱਤੇ ਰੋਮਾਂਟਿਕ ਬਹੁਤ ਸੋਹਣੀ ਵਸੋਂ ਇੱਥੇ ਹੈ, ਬਹੁਤ ਸੋਹਣਾ ਖੂਬਸੂਰਤ ਇੱਥੇ ਦਿਨ ਲੱਗਾ ਹੋਇਆ ਹੈ। ਭਾਜੀ ਬਿੰਦਰ ਸਿੰਘ ਹੋਰੀ ਗਰੇਵਾਲ ਸਾਹਿਬ ਢਾਡੀ ਜਥੇ ਨੂੰ ਅੱਜ ਇੱਥੇ ਘੁਮਾਉਣ ਵਾਸਤੇ ਲੈ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ। ਤੇ ਹੁਕਮ ਹੋਇਆ ਹੈ ਭਾਜੀ ਉਹਨਾਂ ਵੱਲੋਂ ਕਿ ਕੋਈ ਕਵਿਤਾ ਢਾਡੀ ਜੱਥਾ ਜ਼ਰੂਰ ਪੇਸ਼ ਕਰੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੀ ਪੇਸ਼ੇ ਨਜ਼ਰ ਢਾਡੀ ਵੀਰ ਕਹਿਣ ਲੱਗੇ ਨੇ। ਕਵੀ ਕਹਿੰਦਾ ਏ, ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਪੱਕਾ ਸੰਗਲ ਗੁਲਾਮੀ ਦਾ ਤੋੜ ਦਿੱਤਾ, ਅੰਮ੍ਰਿਤ ਦੇ ਕੇ ਖੰਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਚਿੜੀਆਂ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜੇ ਕਿਰਪਾਨ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਕਲਗੀਧਰ ਪਾਤਸ਼ਾਹ ਮਹਾਰਾਜ ਦੀ ਪੇਸ਼ੇ ਨਜ਼ਰ ਮੇਰਾ ਵੀਰ ਹਰਜਿੰਦਰ ਸਿੰਘ, ਵੀਰ ਮਲਕੀਤ ਸਿੰਘ, ਜਗਜੀਵਨ ਸਿੰਘ ਅਰਜਨਵਾਲ ਦੇ ਢਾਡੀ ਜਥੇ ਤੋਂ ਇੰਜ ਸੁਣੋ।
ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ।
ਧੰਨ ਦਸ਼ਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ।
ਵਾਰ ਪਰ ਵਾਰ ਧਰਮ, ਹਾਂ, ਵਾਰ ਪਰ ਵਾਰ ਧਰਮ ਹਿੰਦ ਦਾ ਬਚਾਇਆ ਸੀ। ਵਾਰ ਪਰ ਵਾਰ ਧਰਮ ਹਿੰਦ ਦਾ ਬਚਾਇਆ ਸੀ। ਦੇਸ਼ ਦੀ ਆਜ਼ਾਦੀ ਲਈ ਮਾਤਾ ਪਿਤਾ ਪੁੱਤ ਵਾਰੇ।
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 ਸੀਸ ਲੈ ਕੇ ਖੰਡੇ ਵਾਲਾ, ਹਾਂ, ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਚਿੜੀਆਂ ਨੇ ਮਸਤ ਹੋਏ, ਚਿੜੀਆਂ ਨੇ ਮਸਤ ਹੋਏ, ਬਾਜਾਂ ਨੂੰ ਮਰੋੜ ਦਿੱਤਾ।
ਚਿੜੀਆਂ ਨੇ ਮਸਤ ਹੋਏ, ਬਾਜਾਂ ਨੂੰ ਮਰੋੜ ਦਿੱਤਾ।
ਹੋ ਚਿੜੀਆਂ ਨੇ ਮਸਤ ਹੋਏ ਬਾਜਾਂ ਨੂੰ ਮਰੋੜ ਦਿੱਤਾ।
ਚਿੜੀਆਂ ਨੇ ਮਸਤ ਹੋਏ ਬਾਜਾਂ ਨੂੰ ਮਰੋੜ ਦਿੱਤਾ।
ਦਸ ਲੱਖ ਨਾਲ ਮੱਥਾ, ਹਾਂ, ਦਸ ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ। ਦਸ ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ। ਖੇੜਿਆਂ ਦੀ ਸੇਜ ਨਾਲ, ਖੇੜਿਆਂ ਦੀ ਸੇਜ ਨਾਲ, ਖੇੜਿਆਂ ਦੀ ਸੇਜ ਨਾਲ ਯਾਰ ਦਾ ਸੱਥਰ ਚੰਗਾ।
ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸਥਰ ਚੰਗਾ।
ਚੜ੍ਹਦੀ ਕਲਾ ਦਾ ਸਬਕ, ਹਾਂ, ਚੜ੍ਹਦੀ ਕਲਾ ਦਾ ਸਬਕ ਦਿਲਬਰਾ ਪੜਾਇਆ ਸੀ। ਚੜ੍ਹਦੀ ਕਲਾ ਦਾ ਸਬਕ ਦਿਲਬਰਾ ਪੜਾਇਆ ਸੀ। ਚੜ੍ਹਦੀ ਕਲਾ ਦਾ ਸਬਕ ਦਿਲਬਰਾ ਪੜਾਇਆ ਸੀ, ਪੜਾਇਆ ਸੀ।
ਭੁੱਲ।